ਦੋ ਤਿੰਨ ਹੋਰ ਬਣਨਗੇ ਤਾਂ, ਦੋ ਤਿੰਨ ਹੋਰ ਬਣਨਗੇ। ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ। Akali Dal 'ਚ ਭਗਦੜ ਮਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ। ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ Akali Dal ਦੇ ਵਿੱਚ ਜੋ ਚੱਲ ਰਿਹਾ ਹੈ, ਉਹਨੂੰ ਲੈ ਕੇ ਤੰਜ ਕੱਸਿਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ Akali Dal ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ ਤੇ ਦੂਜੇ ਪਾਸੇ ਉਹਨੇ ਕਿਹਾ ਹੈ ਕਿ ਹਲੇ ਹੋਰ ਵੀ ਪ੍ਰਧਾਨ ਨਿਕਲ ਕੇ ਸਾਹਮਣੇ ਆਉਣਗੇ।
ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਹੈਗੇ ਹਾਂ, ਜੋ ਜ਼ਿੰਮੇਵਾਰੀ ਤੁਸੀਂ ਸਾਡੀ ਲਾਈ ਹੈ ਅਸੀਂ ਜਿਹੜਾ ਉਹਨੂੰ ਪੂਰੀ ਕਰਾਂਗੇ, ਆਪਣੇ ਫਰਜ਼ ਨਿਭਾਵਾਂਗੇ।
ਬਾਦਲ ਦਲ ਤੇ ਅੱਜ
ਹਾਂਜੀ,
Gaini Harpreet ਜੀ ਪ੍ਰਧਾਨ ਬਣਾਏ ਨੇ, ਦੋ ਧੜੇ ਦੀ ਗੱਲ ਕਰ ਰਹੇ ਨੇ ਵੀ Akali Dal ਦੇ ਦੋ ਧੜੇ ਬਣ ਗਏ।
ਦੋ ਤਿੰਨ ਹੋਰ ਬਣਨਗੇ ਤਾਂ, ਦੋ ਤਿੰਨ ਹੋਰ ਬਣਨਗੇ। ਸੋ ਜਦੋਂ ਪਤਾ ਕੀ ਹੈ, ਜਦੋਂ ਮਤਲਬ ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ। ਕਿਸੇ ਵੀ ਭਗਦੜ ਮੱਚਦੀ ਜਿਹਨੂੰ ਕਹਿੰਦੇ ਆਪਾਂ, ਭਗਦੜ 'ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ, ਕਿੱਧਰ ਨੂੰ ਜਾਈਏ ਕਿੱਧਰ ਨਾ ਜਾਈਏ। ਸੋ Akali Dal 'ਚ ਭਗਦੜ ਮਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ, ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ। PAU ਨਾਲ ਗੱਲ ਕਰਕੇ ਥੋੜ੍ਹਾ ਜਿਹਾ ਆਰਗੈਨਿਕ ਖੇਤੀ ਵੱਲ ਜਾ ਰਹੇ ਹਾਂ, ਪੋਜ਼ੀਟਿਵ ਥਿੰਕਿੰਗ ਹੈ। ਬਾਕੀ Akali Dal ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ। ਕੇਅਰ ਵੱਲੋਂ ਇੱਕ ਵਰਲਡ ਦੀ ਇੱਕ ਆਰਗੇਨਾਈਜੇਸ਼ਨ ਹੈ ਜੋ ਫ੍ਰੀ ਦੇ ਵਿੱਚ ਕੈਂਸਰ ਡਿਟੈਕਸ਼ਨ ਦੀਆਂ ਬੱਸਸ ਜਿਹੜੀਆਂ ਉਹ ਚਲਾਉਂਦੇ ਨੇ, ਮੈਮੋਗ੍ਰਾਫੀ ਜਾਂ ਬ੍ਰੈਸਟ ਕੈਂਸਰ ਜਾਂ ਕੋਈ ਹੋਰ ਜਿਹੜੇ ਕਾਮਨ ਜ਼ਿਆਦਾ ਬਲੱਡ ਦੇ ਵਿੱਚ ਪਾਏ ਜਾਂਦੀਆਂ ਬਿਮਾਰੀਆਂ ਨੇ, ਉਹਨਾਂ ਦੀ ਡਾਇਗਨੋਜ਼ਿੰਗ ਲੈਬਸ ਨੇ ਉਹਨਾਂ ਕੋਲੇ। ਤੁਹਾਨੂੰ ਯਾਦ ਹੋਊਗਾ ਆਪਾਂ ਜਦੋਂ MP ਹੁੰਦੇ ਸੀਗੇ ਤਾਂ ਗੰਗਾਨਗਰ ਤੋਂ ਇੱਕ ਬੱਸ ਲੈ ਕੇ ਆਏ ਸੀਗੇ ਆਪਾਂ, ਜਿਹੜੀ ਕਿ ਜਗ੍ਹਾ ਜਗ੍ਹਾ 'ਤੇ ਲੈ ਕੇ ਗਏ ਸੀਗੇ। ਸੋ ਅੱਜ 12 ਬੱਸਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਧਾਲੀਵਾਲ ਸਾਹਿਬ ਜਿਹੜੇ ਖੁਦ ਬਹੁਤ ਸਾਰਾ ਕੰਮ ਕੈਂਸਰ ਦੇ ਅਗੇਂਸਟ ਕਰ ਰਹੇ ਨੇ, ਤੇ ਉਹ 12 ਬੱਸਾਂ ਇੱਥੇ ਲਾਂਚ ਕੀਤੀਆਂ ਨੇ। ਸਭ ਤੋਂ ਪਹਿਲੇ 20 ਕੈਂਪ ਜਿਹੜੇ ਨੇ ਉਹ ਸੰਗਰੂਰ ਦੇ ਪਿੰਡਾਂ 'ਚ ਲੱਗਣਗੇ।
ਅਸੀਂ ਅੱਜ ਕੱਲ੍ਹ ਕੀ ਹੋਣ ਲੱਗ ਗਿਆ ਨਾ, ਮੈਂ WHO ਦੇ ਇੱਕ ਪ੍ਰੋਗਰਾਮ 'ਚ ਬੋਲਿਆ ਵੀ ਸੀਗਾ ਕਿ ਡਾਇਗਨੋਜ਼ ਸਟਿਗਮਾ ਦੇ ਸ਼ਿਕਾਰ ਹੋ ਗਏ। ਅਸੀਂ ਟੈਸਟ ਕਰਾਉਣੋਂ ਹਟ ਗਏ, ਟੈਸਟ ਕਰਾਉਣ ਤੋਂ ਡਰਨ ਲੱਗ ਗਏ ਵੀ ਜੇ ਕੋਈ ਬਿਮਾਰੀ ਨਿਕਲੇ ਫਿਰ ਕੀ ਕਰਾਂਗੇ, ਅਸੀਂ ਤਾਂ ਚਿੰਤਾ ਨਾਲ ਹੀ ਮਰ ਜਾਂਗੇ। ਜਿਵੇਂ ਹੈਪੇਟਾਈਟਸ ਸੀ ਹੈ, it's a silent killer, ਉਹਦਾ ਕੋਈ ਦਰਦ ਨਹੀਂ ਹੁੰਦਾ, ਬਲੱਡ ਦੀ ਬਿਮਾਰੀ ਹੈ। ਪਰ ਜੇ ਤੁਸੀਂ ਚੈੱਕ ਕਰਾ ਲਿਆ ਤੇ ਡਾਕਟਰ ਨੇ ਕਹਿੰਦਾ ਤੈਨੂੰ ਹੈਪੇਟਾਈਟਸ ਸੀ ਹੈ, ਦਵਾਈ ਸ਼ੁਰੂ ਕਰਨੀ, ਉਹ ਕਹੇ ਮੇਰੇ ਕੋਲ ਪੈਸੇ ਨਹੀਂ ਹੈਗੇ। ਸੋ ਉਹਦੇ ਵਾਸਤੇ ਅਸੀਂ ਰੀਸੈਂਟਲੀ 10 ਲੱਖ ਰੁਪਏ ਦੀ ਫੈਮਿਲੀ ਬੀਮਾ ਯੋਜਨਾ ਵੀ ਸ਼ੁਰੂ ਕਰਤੀ। ਕੋਈ ਵੀ ਬਿਮਾਰੀ ਹੋਵੇ, ਕੁਝ ਵੀ ਹੋਵੇ, ਅਸੀਂ 10 ਲੱਖ ਤੱਕ ਜਿਹੜਾ ਉਹ ਉਹਨਾਂ ਦਾ ਜਿਹੜਾ ਇਲਾਜ ਕਰਾਂਗੇ। ਕੈਂਸਰ ਬਹੁਤ ਸਾਰਾ ਘਟਾ ਲਿਆ, ਹੁਣ ਪਹਿਲੀ ਸਟੇਜ 'ਤੇ ਕੈਂਸਰ ਦਾ ਪਤਾ ਲੱਗ ਜੇ ਤਾਂ ਕੈਂਸਰ ਇਲਾਜ ਹੋ ਸਕਦਾ। ਕੈਂਸਰ ਇਹ ਨਹੀਂ ਹੈ ਕਿ ਵੀ ਲਾ ਇਲਾਜ ਹੈ, ਕੈਂਸਰ ਦਾ ਇਲਾਜ ਹੋ ਸਕਦਾ। ਸੋ ਮੈਂ ਧੰਨਵਾਦ ਵੀ ਕਰਦਾ ਧਾਲੀਵਾਲ ਸਾਹਿਬ ਔਰ ਸੰਗਰੂਰ ਵਾਸੀਆਂ ਨੂੰ। ਅੱਜ ਮੈਂ ਕੋਈ ਵਧਾਈ ਤਾਂ ਨਹੀਂ ਦੇਣੀ ਚਾਹੁੰਦਾ, ਵਧਾਈ ਇਸ ਗੱਲ ਦੀ ਕਿਹੜੀ ਦਈਏ ਕਿ ਕੈਂਸਰ ਦੀਆਂ, ਪਰ ਇਹ ਹੈ ਵੀ ਇੰਨਾ ਕਹਿ ਵੀ ਅਸੀਂ, ਮੇਰਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੁੱਖ ਮੰਤਰੀ ਤੌਰ ਤੇ। ਇੱਕ ਮਿੰਟ ਜੀ,
ਇੱਕ ਮਿੰਟ ਜੀ, ਇੱਕ ਮਿੰਟ ਵਿੱਕੀ, ਪੂਰੀ ਹੋ ਜਾਂਦੀ ਗੱਲ।
ਇੱਕ ਮਿੰਟ ਜੀ।
ਕਰੇ ਹੋਮਿਓਪੈਥੀ ਦਾ।
ਹੋਮੋਪੈਥੀ ਦੇ ਕਾਲਜ ਦੀ ਸਾਨੂੰ ਚਿੱਠੀ ਆਈ ਹੈ, ਜਿਹੜੀ ਕਿ ਮੈਂ ਐਮਪੀ ਵੇਲੇ ਇੱਕ ਵਾਰੀ ਮੁੱਦਾ ਉਠਾਇਆ ਸੀਗਾ, ਉਹ ਉਹਨਾਂ ਨੇ ਟੇਕ ਅਪ ਕਰ ਲਿਆ ਤੇ ਜਗ੍ਹਾ ਸਾਡੇ ਕੋਲ ਹੈਗੀ ਹੈ। ਬੜੀ ਜਲਦੀ ਪੰਜਾਬ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਜਿਹੜਾ ਉਹ ਹੋ ਗਿਆ ਤੇ ਨਾਲ ਹੋਮੋਪੈਥੀ ਕਾਲਜ ਵੀ ਆਏਗਾ ਬਸ ਜਲਦੀ ਜਲਦੀ।
ਸ਼ੁਰੂ ਹੋਣ ਦੀ ਉਮੀਦ ਹੈ ਜੀ?
ਬਸ ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ, ਇਹ ਤਾਂ ਸੈਂਟਰ ਨੇ ਉਹ ਚ ਸੈਂਟਰ ਨੇ, ਹੋਮੋਪੈਥੀ ਸੈਂਟਰ ਨੇ ਸਾਨੂੰ ਜਿਹੜਾ ਮਦਦ ਕਰਨੀ ਹੈ। ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣਾ ਹੀ ਪਹਿਲਾਂ ਤੋਂ ਪ੍ਰੋਜੈਕਟ ਹੈ, ਨਰਸਿੰਗ ਕਾਲਜ ਉਹਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ। ਇਹ ਜੋ ਕਲੌਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ, ਉਹ ਪੂਰੇ ਕਰਾਂਗੇ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੰਜ ਕੱਸਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ, ਤੇ ਹੁਣ ਵੇਖਣਾ ਹੋਵੇਗਾ ਹਰਪ੍ਰੀਤ ਸਿੰਘ ਵੱਲੋਂ ਅੱਜ ਜਿੱਦਾਂ ਕਿ ਗੱਲਾਂ ਕੀਤੀਆਂ ਗਈਆਂ ਨੇ, ਅਸੀਂ ਪੰਜਾਬ ਸਰਕਾਰ ਨੂੰ ਮਿਲਾਂਗੇ, ਜੋ ਅਹਿਮ ਮੁੱਦੇ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ, Akali Dal ਇਹਨਾਂ ਨੂੰ ਮਜ਼ਬੂਤ ਕਰੇਗਾ। ਹੁਣ ਵੇਖਣਾ ਹੋਵੇਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗੱਲ ਮੰਨਣਗੇ ਜਾਂ ਇਸੇ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵਰਦੇ ਨਜ਼ਰ ਆਉਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।